ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਆ। ਅੱਜ ਮੈਂ ਆਟੇ ਦੇ ਸੰਭਾਲ ਦੇ ਲਈ ਇੱਕ ਵੀਡੀਓ ਬਣਾ ਰਹੀ ਹਾਂ। ਜਿਵੇਂ ਕਿ ਆਪਣਾ ਗਰਮੀਆਂ ਦੇ ਵਿੱਚ ਜਾਂ ਫੈਮਿਲੀ ਛੋਟੀ ਹੋਣ ਦੇ ਕਾਰਨ ਆਪਾਂ ਆਟਾ ਜ਼ਿਆਦਾ ਪਿਹਾ ਲੈਂਦੇ ਹਾਂ ਅਤੇ ਸੁੰਡੀ ਪੈਦਾ ਹੋ ਜਾਂਦੀ ਹੈ, ਮਤਲਬ ਸੁਸਰੀ ਪੈ ਜਾਂਦੀ ਆ ਆਪਣੇ ਆਟੇ ਦੇ ਵਿੱਚ। ਆਪਾਂ ਸੁਸਰੀ ਤੋਂ ਕਿਵੇਂ ਬਚਾ ਸਕਦੇ ਹਾਂ ਆਪਣੇ ਆਟੇ ਨੂੰ, ਉਹਦੇ ਲਈ ਮੈਂ ਇੱਕ ਆਈਡੀਆ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜੋ ਮੈਂ ਖੁਦ ਅਪਣਾ ਕੇ ਦੇਖਿਆ। ਇਹਦੇ ਲਈ ਆਪਾਂ ਨੇ ਇੱਕ ਸੂਤੀ ਕੱਪੜਾ ਜਾਂ ਮਲਮਲ ਦਾ ਕੱਪੜਾ ਲੈ ਲੈਣਾ ਛੋਟੀ ਜਿਹੀ। ਇਹਦੇ ਵਿੱਚ ਆਪਾਂ ਮਾਚਸ ਦੀਆਂ ਦਸ ਤੋਂ ਪੰਦਰਾਂ ਤੀਲੀਆਂ ਨੂੰ ਵਿੱਚ ਰੱਖ ਕੇ ਗੱਠ ਦੇ ਲੈਣੀ ਆ। ਹਾਂਜੀ, ਇਸ ਤਰ੍ਹਾਂ ਗੱਠ ਦੇਣ ਤੋਂ ਬਾਅਦ ਆਪਾਂ ਇਹ ਗੱਠ ਦਿੱਤੇ ਹੋਏ ਮਾਚਸ ਦੇ ਤੀਲੇ ਨੂੰ ਆਪਣੇ ਆਟੇ ਦੇ ਵਿੱਚ ਰੱਖ ਲੈਣਾ। ਇਸ ਨੂੰ ਆਟੇ ਦੇ ਵਿੱਚ ਆਪਾਂ ਨੇ ਜਦੋਂ ਤੱਕ ਰੱਖਣਾ, ਜਦੋਂ ਤੱਕ ਆਪਣਾ ਆਟਾ ਖਤਮ ਨਹੀਂ ਹੋ ਜਾਂਦਾ। ਇਸ ਤਰ੍ਹਾਂ ਕਰਨ ਨਾਲ ਆਪਣਾ ਆਟਾ ਕਦੇ ਵੀ ਖਰਾਬ ਨਹੀਂ ਹੋਊਗਾ, ਨਾ ਹੀ ਉਹਦੇ ਵਿੱਚ ਸੁਸਰੀ ਅਤੇ ਨਾ ਹੀ ਸੁੰਡੀ। ਅਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।